ਭਗਵਾਨਪੁਰੀਆ ਨੂੰ Punjab ਲਿਆਂਦਾ ਜਾ ਰਿਹਾ ਹੈ। ਅਸਮ ਦੀ ਜੇਲ੍ਹ ਤੋਂ ਜੱਗੂ ਭਗਵਾਨਪੁਰੀਆ ਨੂੰ Punjab Police ਦੀ ਟੀਮ Punjab ਲੈ ਕੇ ਆ ਰਹੀ ਹੈ ਔਰ ਦੱਸ ਦਈਏ ਕਿ ਅੰਮ੍ਰਿਤਸਰ ਏਅਰਪੋਰਟ ਤੇ ਕੁਝ ਹੀ ਸਮੇਂ ਬਾਅਦ ਜੱਗੂ ਭਗਵਾਨਪੁਰੀਆ ਨੂੰ ਲੈ ਕੇ ਪੁਲਿਸ ਦੀ ਟੀਮ ਪਹੁੰਚੇਗੀ ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਹੈ ਲਿਆਂਦਾ ਜਾ ਰਿਹਾ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੱਗੂ ਭਗਵਾਨਪੁਰੀਆ ਨੂੰ Punjab ਲਿਆਂਦਾ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਲੈ ਕੇ ਪੁਲਿਸ ਦੀ ਟੀਮ ਪਹੁੰਚੇਗੀ ਔਰ ਦੱਸ ਦਈਏ ਕਿ ਅਸਮ ਦੀ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਹੈ ਉਹ Punjab ਲਿਆਂਦਾ ਜਾ ਰਿਹਾ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਹਾਲਾਂਕਿ ਜੱਗੂ ਭਗਵਾਨਪੁਰੀਆ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਕਈ ਮਾਮਲੇ ਜਿਹੜੇ ਨੇ Punjab ਦੇ ਵਿੱਚ ਦਰਜ ਨੇ ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਬਠਿੰਡਾ ਤੋਂ ਅਸਮ ਜੇਲ੍ਹ ਦੇ ਵਿੱਚ ਜੱਗੂ ਭਗਵਾਨਪੁਰੀਆ ਨੂੰ ਸ਼ਿਫਟ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਜਿਹੜਾ ਅਸਮ ਤੋਂ Punjab ਲਿਆਂਦਾ ਜਾ ਰਿਹਾ ਹੈ। ਦੱਸ ਦਈਏ ਕਿ ਅਸਮ ਦੀ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ Punjab ਲਿਆਂਦਾ ਜਾ ਰਿਹਾ ਹੈ। ਤਾਂ ਇਹ ਵੀ ਇਸ ਤੋਂ ਇਲਾਵਾ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਮੂਸੇਵਾਲਾ ਕਤਲकांਡ ਦੇ ਵਿੱਚ ਵੀ ਨਾਂ ਜਿਹੜਾ ਹੈ ਉਹ ਜੱਗੂ ਭਗਵਾਨਪੁਰੀਆ ਦਾ ਸਾਹਮਣੇ ਆਇਆ ਸੀ। ਤਾਂ 2022 ਦੇ ਵਿੱਚ ਜਿਹੜਾ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ, ਹਾਲਾਂਕਿ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦਾ ਨਾਮ ਸਾਹਮਣੇ ਆਉਂਦਾ ਹੈ, ਗੋਲਡੀ ਬਰਾੜ ਦਾ ਨਾਮ ਸਾਹਮਣੇ ਆਉਂਦਾ ਔਰ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਦਾ ਨਾਮ ਵੀ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ। ਪਰ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿ ਜੱਗੂ ਭਗਵਾਨਪੁਰੀਆ ਨੂੰ Punjab ਲਿਆਂਦਾ ਜਾ ਰਿਹਾ ਹੈ, ਅਸਮ ਦੀ ਜੇਲ੍ਹ ਤੋਂ ਜਿਹੜਾ ਹੈ Punjab ਲਿਆਂਦਾ ਜਾ ਰਿਹਾ ਹੈ ਔਰ ਕੁਝ ਹੀ ਦੇਰ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਤੇ ਪੁਲਿਸ ਦੀ ਟੀਮ ਜਿਹੜੀ ਹੈ ਉਹ ਲੈ ਕੇ ਪਹੁੰਚੇਗੀ। ਤਾਂ ਸਿਲਚਰ ਜੇਲ੍ਹ ਹੈ ਅਸਮ ਦੀ, ਉੱਥੋਂ ਪ੍ਰੋਡਕਸ਼ਨ ਵਾਰੰਟ ਤੇ Punjab Police ਦੀ ਟੀਮ ਜਿਹੜੀ ਹੈ ਉਹ ਲੈ ਕੇ ਪਹੁੰਚੇਗੀ। ਥੋੜੀ ਦੇਰ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਉਹ ਵੀ ਸਾਹਮਣੇ ਆਉਣਗੀਆਂ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਪਰ ਇਸ ਵਕਤ ਦੀ ਇਹ ਵੱਡੀ ਖਬਰ ਹੈ, ਜੱਗੂ ਭਗਵਾਨਪੁਰੀਆ ਦੇ ਨਾਲ ਜੁੜੀ ਹੋਈ gangster ਜੱਗੂ ਭਗਵਾਨਪੁਰੀਆ ਨੂੰ Punjab ਲਿਆਂਦਾ ਜਾ ਰਿਹਾ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੱਗੂ ਭਗਵਾਨਪੁਰੀਆ ਨੂੰ Punjab ਲਿਆਂਦਾ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਪੁਲਿਸ ਦੀ team Amritsar airport gangster Jaggu Bhagwanpuria ਨੂੰ ਲੈ ਕੇ ਪਹੁੰਚੇਗੀ Punjab ਦੇ ਵਿੱਚ। ਜੱਗੂ ਭਗਵਾਨਪੁਰੀਆ ਦੇ ਖਿਲਾਫ ਕਈ ਮਾਮਲੇ ਦਰਜ ਨੇ ਔਰ ਪ੍ਰੋਡਕਸ਼ਨ ਵਾਰੰਟ ਤੇ ਜਿਹੜਾ ਹੈ ਉਹ ਲਿਆਂਦਾ ਜਾ ਰਿਹਾ। ਹਾਲਾਂਕਿ ਕਿਹੜਾ ਮਾਮਲਾ ਹੈ ਜਿਹੜੇ ਮਾਮਲੇ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਅਸਮ ਦੀ ਸਿਲਚਰ ਜੇਲ੍ਹ ਤੋਂ ਲਿਆਂਦਾ ਜਾ ਰਿਹਾ ਹੈ, ਤਮਾਮ ਜਾਣਕਾਰੀ ਦੇ ਲਈ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਸਰਵਨ ਜੁੜ ਚੁੱਕੇ ਨੇ। ਸਰਵਨ, ਕਿਹੜਾ ਇਹ ਮਾਮਲਾ ਹੈ, ਕਿਹੜੇ ਮਾਮਲੇ ਦੇ ਵਿੱਚ ਪ੍ਰੋਡਕਸ਼ਨ ਵਾਰੰਟ ਤੇ gangster ਜੱਗੂ ਭਗਵਾਨਪੁਰੀਆ ਨੂੰ ਅਸਮ ਦੇ ਸਿਲਚਰ ਜੇਲ੍ਹ ਤੋਂ ਲਿਆਂਦਾ ਜਾ ਰਿਹਾ ਹੈ Punjab, ਤਮਾਮ ਜਾਣਕਾਰੀ ਦਿਓ।
ਦੇਖੋ ਅਕਸ਼ੇ, ਜੱਗੂ ਭਗਵਾਨਪੁਰੀਆ ਦੀ ਗੱਲ ਕਰੀਏ ਤਾਂ ਕੁਖਿਆਤ ਜਿਹੜਾ ਗੈਂਗਸਟਰ ਆ, ਉਹਦਾ ਇਕੱਲਾ ਗੁਰਦਾਸਪੁਰ ਨਹੀਂ, Punjab ਦੇ ਵੱਖ ਵੱਖ ਥਾਣਿਆਂ ਦੇ ਵਿੱਚ ਕਈ ਮਾਮਲੇ ਇਸ ਤੇ ਦਰਜ ਨੇ, ਚਾਹੇ ਹੱਤਿਆ ਦੇ ਹੋਣ ਜਾਂ ਫਿਰ ਫਿਰੌਤੀ ਦੇ ਹੋਣ, ਕਈ ਮਾਮਲੇ ਇਸ ਦੇ ਖਿਲਾਫ ਦਰਜ ਹੈ। ਸਭ ਤੋਂ ਵੱਡੀ ਗੱਲ ਕਿ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਇਸ ਦਾ ਨਾਮ ਜਿਹੜਾ ਨਿਕਲ ਕੇ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਬਠਿੰਡਾ ਜੇਲ੍ਹ ਦੇ ਵਿੱਚ ਇਸ ਨੂੰ ਜਿਹੜਾ ਉਹ ਰੱਖਿਆ ਗਿਆ ਸੀ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਸ ਨੂੰ ਬਠਿੰਡਾ ਤੋਂ ਬਾਅਦ ਦੇ ਵਿੱਚ ਅਸਾਮ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਗੁਰਦਾਸਪੁਰ ਦੀ ਪੁਲਿਸ ਇਸ ਨੂੰ ਜਿਹੜੀ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੀ ਹੈ, ਕਿਉਂਕਿ ਗੁਰਦਾਸਪੁਰ ਵੀ ਜੱਗੂ ਭਗਵਾਨਪੁਰੀਆ ਤੇ ਕਈ ਮਾਮਲੇ ਦਰਜ ਨੇ। ਜਿਵੇਂ ਪਿੱਛੇ ਜਿਹੇ ਇਹ ਇਸ ਦੀ ਮਾਤਾ ਦੇ ਉੱਪਰ ਜਾਨਲੇਵਾ ਹਮਲਾ ਹੋਇਆ ਸੀ, ਜਿਸ ਦੇ ਵਿੱਚ ਇੱਕ ਸਾਥੀ ਦੀ ਮੌਤ ਹੋ ਗਈ ਸੀ, ਉਸ ਮਾਮਲੇ ਦੇ ਵਿੱਚ ਵੀ ਪੁੱਛਗਿੱਛ ਕੀਤੀ ਜਾਣੀ ਹੈ। ਤਾਂ ਹੋਰ ਵੀ ਕਈ ਹੱਤਿਆ ਫਿਰੌਤੀ ਦੇ ਮਾਮਲੇ ਜਿਹੜੇ ਨੇ ਉਹ ਦਰਜ ਨੇ।
ਇਹ ਜਾਨ ਇੱਥੇ ਛੁੱਟਣ ਵਾਲੀ ਨਹੀਂ ਹੈ। ਹੋ ਸਕਦਾ ਗੁਰਦਾਸਪੁਰ ਤੋਂ ਬਾਅਦ ਜਿਹੜੀ ਹੋਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਆ, ਉਹ ਪ੍ਰੋਡਕਸ਼ਨ ਵਾਰੰਟ ਹਾਸਲ ਕਰਨ ਦੀ ਕੋਸ਼ਿਸ਼ ਕਰੇ। ਅੰਮ੍ਰਿਤਸਰ ਦੇ ਵਿੱਚ ਵੀ ਕਈ ਮਾਮਲੇ ਜੱਗੂ ਦੇ ਖਿਲਾਫ ਦਰਜ ਨੇ, ਹੋ ਸਕਦਾ ਅੰਮ੍ਰਿਤਸਰ ਪੁਲਿਸ ਵੀ ਪ੍ਰੋਡਕਸ਼ਨ ਵਾਰੰਟ ਹਾਸਲ ਕਰੇ। ਪਰ ਫਿਲਹਾਲ ਇਸ ਨੂੰ ਜਿਹੜਾ ਕੁਝ ਸਮੇਂ ਤੱਕ ਹੀ ਅੰਮ੍ਰਿਤਸਰ ਏਅਰਪੋਰਟ ਲੈ ਕੇ ਪੁਲਿਸ ਜਿਹੜੀ ਪਹੁੰਚ ਰਹੀ ਹੈ, ਬਾਅਦ ਦੇ ਵਿੱਚ ਅੰਦਰੋਂ ਹੀ ਇਸ ਨੂੰ ਗੱਡੀਆਂ ਤੇ ਬਿਠਾ ਕੇ ਜਿਹੜਾ ਉਹ ਗੁਰਦਾਸਪੁਰ ਸਿੱਧਾ ਸੜਕ ਮਾਰਗ ਰਾਹੀਂ ਲਿਜਾਇਆ ਜਾਵੇਗਾ। ਸੁਰੱਖਿਆ ਦੇ ਇੰਤਜ਼ਾਮ ਜਿਹੜੇ ਖੜੇ ਕੀਤੇ ਗਏ ਨੇ ਔਰ ਫਿਰ ਗੁਰਦਾਸਪੁਰ ਜਾ ਕੇ ਇਸ ਦੇ ਕੋਲੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀ ਆ ਪੁੱਛਗਿੱਛ ਕੀਤੀ ਜਾਵੇਗੀ। ਜੀ,
ਇਹ ਦੱਸਿਓ ਕਿ ਇਹਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰਨਾ ਹੈ, ਕਿਉਂਕਿ ਪ੍ਰੋਡਕਸ਼ਨ ਵਾਰੰਟ ਤੇ gangster Jaggu Bhagwanpuria ਨੂੰ ਲਿਆਂਦਾ ਜਾ ਰਿਹਾ ਹੈ।
ਹਾਂ ਬਿਲਕੁਲ, ਇਸ ਨੂੰ ਪਹਿਲਾਂ ਉੱਥੇ ਗੁਰਦਾਸਪੁਰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਮੈਡੀਕਲ ਕਰਵਾਉਣ ਤੋਂ ਉਪਰੰਤ ਮੈਡੀਕਲ ਵੀ ਕਰਵਾਇਆ ਜਾਵੇਗਾ, ਕਿਉਂਕਿ ਜਦੋਂ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਂਦੀ ਤਾਂ ਇੱਕ ਵਾਰ ਜਿੱਥੇ ਹੋਇਆ ਹੁੰਦਾ ਜੇਲ੍ਹ ਤੇ ਜਿੱਥੋਂ ਸ਼ਿਫਟ ਕਰਨਾ ਹੁੰਦਾ ਉੱਥੇ ਵੀ ਮੈਡੀਕਲ ਹੁੰਦਾ, ਤੇ ਫਿਰ ਬਾਅਦ ਵਿੱਚ ਜਿੱਥੇ ਲੈ ਕੇ ਪਹੁੰਚਿਆ ਜਾਂਦਾ ਉੱਥੇ ਵੀ ਜਿਹੜਾ ਮੈਡੀਕਲ ਹੁੰਦਾ। ਮੈਡੀਕਲ ਕਰਨ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕਰਕੇ ਫਿਰ ਇਸ ਦੇ ਕੋਲੋਂ ਜਿਹੜੀ ਆ ਪੁੱਛਗਿੱਛ ਕੀਤੀ ਜਾਵੇਗੀ।
ਜੀ ਸ਼ੁਕਰੀਆ, ਤੁਸੀਂ ਸਰਵਨ ਜਾਣਕਾਰੀ ਦਿੱਤੀ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, gangster Jaggu Bhagwanpuria ਨੂੰ Punjab ਲਿਆਂਦਾ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ Punjab Police ਦੀ ਟੀਮ ਲੈ ਕੇ ਪਹੁੰਚੇਗੀ ਔਰ ਦੱਸ ਦਈਏ ਕਿ ਅਸਮ ਦੀ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ Punjab ਲਿਆਂਦਾ ਜਾ ਰਿਹਾ ਹੈ। ਹਾਲਾਂਕਿ ਮੈਡੀਕਲ ਵੀ ਕਰਵਾਇਆ ਜਾਵੇਗਾ Jaggu Bhagwanpuria ਦਾ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਔਰ ਪੁੱਛਗਿੱਛ ਕੀਤੀ ਜਾਵੇਗੀ। ਤਾਂ ਕਈ ਮਾਮਲੇ ਜਿਹੜੇ ਨੇ Punjab ਦੇ ਵਿੱਚ Jaggu Bhagwanpuria ਦੇ ਖਿਲਾਫ ਜਿਹੜੇ ਨੇ ਉਹ ਦਰਜ ਨੇ। ਤਾਂ ਹੁਣ ਇਸ ਕੋਲੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ। ਕੁਝ ਹੀ ਸਮੇਂ ਤੱਕ ਜਿਹੜੀ Punjab Police ਦੀ ਟੀਮ ਹੈ ਅੰਮ੍ਰਿਤਸਰ ਏਅਰਪੋਰਟ ਲੈ ਕੇ ਪਹੁੰਚੇਗੀ, ਤਾਂ ਉੱਥੋਂ ਜੋ ਤਸਵੀਰਾਂ ਸਾਹਮਣੇ ਆਉਣਗੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।